ਸੰਸਾਰਿਕ ਮਾਇਆ ਤੋਂ ਪਰੇ ਆਪਾਂ ਸਾਰਿਆਂ ਨੇ 9 ਮਹੀਨੇ ਮਾਂ ਦੇ ਗਰਭ ਵਿੱਚ ਬਤੀਤ ਕੀਤੇ ਹਨ। ਚੌਥਾ, ਪੰਜਵਾਂ ਤੇ ਛੇਵਾਂ, ਇਹਨਾਂ 3 ਮਹੀਨਿਆਂ ਦੇ ਵਿੱਚ ਵਿੱਚ ਤਕਰੀਬਨ 100% ਬੱਚਿਆਂ ਦੇ ਵਿੱਚ ਮਾਂ ਦੇ ਗਰਭ ਅੰਦਰ ਆਤਮਾ ਪ੍ਰਵੇਸ਼ ਕਰ ਜਾਂਦੀ ਹੈ। 9 ਮਹੀਨੇ ਵਿੱਚ ਸਾਨੂੰ ਆਉਣ ਵਾਲੀਆਂ ਪਰੇਸ਼ਾਨੀਆਂ ਵਿੱਚ ਉੱਥੇ ਬਚਾਉਣ ਵਾਲਾ ਕੋਈ ਸਾਡਾ ਆਪਣਾ ਨਹੀਂ ਹੁੰਦਾ। ਪਰਮਾਤਮਾ ਤੋਂ ਸਿਵਾਏ ਸਾਡੀ ਉੱਥੇ ਰੱਖਿਆ ਨਹੀਂ ਕੋਈ ਕਰਦਾ। ਬਾਣੀ ਵਿੱਚ ਦਰਜ ਹੈ, ਜੈਸੀ ਅਗਨ ਉਦਰ ਮੈਂ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤੇ ਖੇਲ ਰਚਾਇਆ। ਸਾਡੀ ਖੁਰਾਕ ਦਾ ਇੰਤਜ਼ਾਮ ਵੀ ਪਰਮਾਤਮਾ ਨੇ ਮਾਂ ਦੇ ਗਰਭ ਵਿੱਚ ਹੀ ਇੱਕ ਨਾੜੂਏ ਦੇ ਜ਼ਰੀਏ ਕੀਤਾ ਹੁੰਦਾ ਹੈ, ਜਿੱਥੋਂ ਜੋ ਮਾਂ ਖਾਂਦੀ ਹੈ ਉਹ ਸਾਰਾ ਆਹਾਰ ਸਾਡੇ ਸਰੀਰ ਵਿੱਚ ਆਪਣੇ ਆਪ ਪਹੁੰਚ ਜਾਂਦਾ ਹੈ। 6 ਮਹੀਨੇ ਦਾ ਸਮਾਂ ਪੂਰਾ ਹੁੰਦਿਆਂ ਹੁੰਦਿਆਂ ਇਨਸਾਨੀ ਸਰੀਰ ਮਾਂ ਦੇ ਗਰਭ ਵਿੱਚ ਬੱਚੇ ਦਾ ਪੂਰੀ ਤਰ੍ਹਾਂ ਬਣ ਚੁੱਕਾ ਹੁੰਦਾ ਹੈ। ਉਸ ਦੇ ਵਿੱਚ ਸੰਸਾਰਿਕ ਕੋਈ ਮਾਇਆ ਨਹੀਂ ਹੁੰਦੀ। ਅਗਰ ਹੁੰਦਾ ਹੈ ਤਾਂ 3 ਨਾੜਾਂ ਹੁੰਦੀਆਂ ਹਨ, 3 ਨਾੜੀਆਂ ਹਨ, ਈੜਾ, ਪਿੰਗਲਾ, ਸੁਖਮਨਾ। ਇਹ ਤਿੰਨੋਂ ਨਾੜੀਆਂ ਸਾਡੀ ਮੂਲਾਧਾਰ ਤੋਂ ਲੈ ਕੇ ਮਸਤਕ ਤੱਕ ਜਾਂਦੀਆਂ ਹਨ। ਇਹਨਾਂ ਤਿੰਨਾਂ ਨਾੜੀਆਂ ਦਾ ਸਾਡੇ ਜੀਵਨ ਵਿੱਚ ਬਹੁਤ ਵੱਡਾ ਚੱਕਰ ਹੈ, ਬਹੁਤ ਵੱਡਾ ਇਸ ਦਾ ਰੋਲ ਹੈ। ਪਿਆਰੀ ਸਾਧ ਸੰਗਤ ਜੀ, ਇਸ ਦੇ ਨਾਲ 7 ਚੱਕਰ ਹਨ ਜੋ ਕਿ ਸਾਡੀ ਅਧਿਆਤਮਿਕ ਯਾਤਰਾ ਦੇ ਵਿੱਚ ਵੀ ਸਾਨੂੰ ਸਹਾਈ ਹੁੰਦੇ ਹਨ। ਇੱਕ ਬਹੁਤ ਹੀ ਮਹੱਤਵਪੂਰਨ ਪਾਰਟ ਹੈ ਜੋ ਕਿ ਸੂਖਸ਼ਮ ਰੂਪ ਵਿੱਚ ਹੁੰਦਾ ਹੈ, ਜਿਸ ਬਾਰੇ ਤਕਰੀਬਨ ਤਕਰੀਬਨ ਬਹੁਤ ਘੱਟ ਅਭਿਆਸੀਆਂ ਨੂੰ ਔਰ ਬਹੁਤ ਘੱਟ ਪ੍ਰਚਾਰਕਾਂ ਨੂੰ ਪਤਾ ਹੁੰਦਾ ਹੈ। ਅੰਤਸ਼ਕਰਨ। ਅੰਤਸ਼ਕਰਨ ਇੱਕ ਐਸਾ ਬਾਕਸ ਹੈ, ਇਹ ਜਨਮਾਂ ਜਨਮਾਂ ਤੋਂ ਸਾਡੇ ਨਾਲ ਹੀ ਆਉਂਦਾ ਹੈ। ਜਨਮਾਂ ਜਨਮਾਂ ਤੋਂ ਇਹ ਬਾਕਸ ਸਾਡੇ ਨਾਲ ਹੀ ਆਉਂਦਾ ਹੈ, ਅੰਤਸ਼ਕਰਨ। ਇਹਦੇ ਵਿੱਚ ਜਨਮਾਂ ਜਨਮਾਂ ਦੇ ਕੀਤੇ ਹੋਏ ਕਰਮਾਂ ਦਾ ਹਿਸਾਬ ਸਾਡੇ ਨਾਲ ਹੀ ਆ ਜਾਂਦਾ ਹੈ। ਅਸੀਂ ਚੰਗੇ ਕਰਮ ਕੀਤੇ ਹਨ ਜਾਂ ਮਾੜੇ, ਅਸੀਂ ਇਸ ਜੀਵਨ ਵਿੱਚ ਕਿਹੋ ਜਿਹਾ ਜੀਵਨ ਲੈਣਾ ਹੈ, ਸੋ ਇਹ ਸਾਰਾ ਕੁਛ ਇਸ ਅੰਤਸ਼ਕਰਨ ਦੇ ਵਿੱਚ ਪਿਆ ਹੁੰਦਾ ਹੈ। ਅੰਤਸ਼ਕਰਨ ਦੇ ਉੱਤੇ ਵੀ ਆਪਾਂ ਵਿਚਾਰਾਂ ਆਉਣ ਵਾਲੇ ਸਮੇਂ ਵਿੱਚ ਬਹੁਤ ਜ਼ਿਆਦਾ ਖੁੱਲ੍ਹ ਕੇ ਕਰਾਂਗੇ। ਹੁਣ ਆਪਾਂ ਇਹ ਵਿਚਾਰ ਕਰਦੇ ਹਾਂ ਕਿ ਜੋ 9 ਮਹੀਨੇ ਅਸੀਂ ਮਾਂ ਦੇ ਗਰਭ ਵਿੱਚ ਬਤੀਤ ਕਰਦੇ ਹਾਂ, ਉਸ ਦੇ ਵਿੱਚ ਅਸੀਂ ਅੰਦਰ ਕੀ ਕਰਦੇ ਹਾਂ ਔਰ ਬਾਹਰ ਮਾਂ ਸਾਡੀ ਨੂੰ ਕੀ ਕਰਨਾ ਚਾਹੀਦਾ ਹੈ।
ਉਹਨਾਂ ਸਮਿਆਂ ਦੇ ਵਿੱਚ ਸਾਡੀ ਲਿਵ ਪਰਮਾਤਮਾ ਨਾਲ ਜੁੜੀ ਹੋਈ ਹੁੰਦੀ ਹੈ। ਸਾਨੂੰ ਪ੍ਰਕਾਸ਼ ਦਿਖਦਾ ਹੈ, ਅਨਹਦ ਰਾਗ ਸੁਣਾਈ ਦਿੰਦੇ ਹਨ। ਸਾਨੂੰ ਸੰਸਾਰ ਬਾਰੇ ਕੁਝ ਵੀ ਪਤਾ ਨਹੀਂ ਹੁੰਦਾ। ਅਸੀਂ ਉਹ ਜੋ 9 ਮਹੀਨੇ ਦਾ ਸਫ਼ਰ ਤੈਅ ਕਰ ਰਹੇ ਹੁੰਦੇ ਹਾਂ, ਉਸ ਦੇ ਵਿੱਚ ਕਸ਼ਟਾ ਵੀ ਬਹੁਤ ਹੁੰਦੀ ਹੈ, ਲੇਕਿਨ ਉਹ ਕਸ਼ਟਾ ਜੀਵ ਨੂੰ ਹੁੰਦੀ ਹੈ। ਆਤਮਾ ਪਰਮਾਤਮਾ ਦੇ ਨਾਲ ਇੱਕ ਹੋਈ ਹੁੰਦੀ ਹੈ, ਲੇਕਿਨ ਜਦੋਂ ਜੀਵ ਨੂੰ ਤਕਲੀਫ ਹੁੰਦੀ ਹੈ ਤਾਂ ਜੀਵ ਆਤਮਾ ਅੱਗੇ ਪੁਕਾਰ ਕਰਦਾ ਹੈ, ਤਾਂ ਆਤਮਾ ਜੀਵ ਆਤਮਾ ਮਿਲ ਕੇ ਇਹ ਵਾਅਦਾ ਕਰਦੇ ਹਨ ਪਰਮਾਤਮਾ ਦੇ ਨਾਲ ਕਿ ਸਾਨੂੰ ਇਸ ਗੁਫਾ ਵਿੱਚੋਂ ਬਾਹਰ ਕੱਢਿਆ ਜਾਵੇ, ਅਸੀਂ ਬਾਹਰ ਜਾ ਕੇ ਤੇਰਾ ਨਾਮ ਜਪਾਂਗੇ, ਤੇਰਾ ਸਿਮਰਨ ਕਰਾਂਗੇ, ਤੈਨੂੰ ਹਮੇਸ਼ਾ ਯਾਦ ਰੱਖਾਂਗੇ। ਲੇਕਿਨ 9 ਮਹੀਨੇ ਜੋ ਪਰਮਾਤਮਾ ਨੇ ਨਿਯਮ ਬਣਾਇਆ ਹੈ, ਉਹ 9 ਮਹੀਨੇ ਜਾਂ 9 ਮਹੀਨੇ 10 ਦਿਨ ਦਾ ਸਮਾਂ ਸਾਨੂੰ ਸਾਰਿਆਂ ਨੂੰ ਮਾਂ ਦੇ ਗਰਭ ਵਿੱਚ ਬਤੀਤ ਕਰਨਾ ਹੀ ਪੈਂਦਾ ਹੈ। ਇਸ ਦਰਮਿਆਨ ਜੋ ਬਾਹਰ ਮਾਇਆ ਹੈ, ਸੰਸਾਰਿਕ ਮਾਇਆ ਹੈ, ਉਹ ਵੀ ਅੱਖਾਂ ਖੋਲ੍ਹ ਕੇ ਇਸ ਵੱਲ ਤੱਕ ਰਹੀ ਹੁੰਦੀ ਹੈ ਕਿ ਇਸ ਦੇ ਉੱਤੇ ਕਿਉਂ ਨਾ ਮਾਂ ਦੇ ਗਰਭ ਵਿੱਚ ਹੀ ਇਸ ਦੇ ਉੱਤੇ ਪ੍ਰਭਾਵ ਪਾਇਆ ਜਾਵੇ। ਸਾਧ ਸੰਗਤ ਜੀ, ਪਹਿਲੇ ਸਮੇਂ ਕੁਝ ਹੋਰ ਸਨ। ਮਾਵਾਂ ਬਹੁਤ ਜ਼ਿਆਦਾ ਸਾਤਵਿਕ ਭੋਜਨ ਖਾਂਦੀਆਂ ਸਨ, ਸਾਦਾ ਭੋਜਨ ਖਾਂਦੀਆਂ ਸਨ। ਉਹਨਾਂ ਦੇ ਕੋਲ ਮੋਬਾਈਲ, ਟੀਵੀ ਜਾਂ ਹੋਰ ਜੰਤਰ ਨਹੀਂ ਸਨ ਜਿਨ੍ਹਾਂ ਦੇ ਨਾਲ ਉਹਨਾਂ ਦੀ ਸੁਰਤ ਖਿੰਡੇ। ਉਹ ਨਾਮ ਜਪਦੀਆਂ ਸਨ, ਕਿਰਤ ਕਰਦੀਆਂ ਸਨ, ਮਿਹਨਤ ਕਰਦੀਆਂ ਸਨ, ਚੱਕੀ ਪੀਸਦੀਆਂ ਸਨ, ਬਹੁਤ ਔਖੇ ਔਖੇ ਕਾਰਜ ਕਰਦੀਆਂ ਸਨ। 9 ਮਹੀਨੇ ਦੇ ਸਮੇਂ ਵਿੱਚ ਉਹ ਟਿਕ ਕੇ ਨਹੀਂ ਸੀ ਬਹਿੰਦੀਆਂ ਔਰ ਬੱਚੇ ਦੇ ਅੰਦਰ ਉੱਦਾਂ ਦੇ ਹੀ ਗੁਣ ਆ ਜਾਂਦੇ ਸਨ। ਬੱਚੇ ਮਿਹਨਤੀ ਹੁੰਦੇ ਸਨ, ਹਿੰਮਤ ਵਾਲੇ ਹੁੰਦੇ ਸਨ, ਉਤਸ਼ਾਹੀ ਹੁੰਦੇ ਸਨ ਔਰ ਨਾਮ ਬਾਣੀ ਨਾਲ ਵੀ ਛੇਤੀ ਹੀ ਜੁੜ ਜਾਂਦੇ ਸਨ। ਬਹੁਤ ਘੱਟ ਮਾਵਾਂ ਹੁੰਦੀਆਂ ਸਨ ਜਿਨ੍ਹਾਂ ਦੀ ਕੁੱਖੋਂ ਦੁਰਾਚਾਰੀ ਪਾਪੀ ਬੱਚੇ ਪੈਦਾ ਹੁੰਦੇ ਸਨ। ਅੱਜ ਕਲਯੁਗ ਦਾ ਇਤਨਾ ਜ਼ੋਰ ਹੈ ਕਿ ਇਹ ਗੱਲ ਹੁਣ ਨਹੀਂ ਕਹੀ ਜਾ ਸਕਦੀ। ਹੁਣ ਇਸ ਦੀ ਰੇਸ਼ੋ ਪੁਆਇੰਟਾਂ ਵਿੱਚ ਹੀ ਰਹਿ ਗਈ ਹੈ। ਆਪਾਂ ਇਸ ਨੂੰ 1% ਨਹੀਂ ਕਹਿ ਸਕਦੇ ਕਿ ਪਹਿਲਾਂ ਵਰਗੀਆਂ ਮਾਵਾਂ ਹੁਣ ਹੋਣਗੀਆਂ। ਹੈਗੀਆਂ ਨੇ ਵੀ, ਨਾਸ਼ ਕਦੇ ਨਹੀਂ ਹੁੰਦਾ। 0.1, ਜਾਣੀ ਕਿ ਇੱਕ ਦਾ 100% ਚੋਂ ਵੀ 1 ਪੁਆਇੰਟ ਉਹ ਮਾਵਾਂ ਹਨ ਜਿਹੜੀਆਂ ਗੁਰਸਿੱਖੀ ਵਿੱਚ ਆਪਣੇ ਬੱਚੇ ਨੂੰ ਮਾਂ ਦੇ ਗਰਭ ਤੋਂ ਹੀ, ਜਦੋਂ ਬੱਚਾ ਗਰਭ ਦੇ ਵਿੱਚ ਹੁੰਦਾ ਹੈ ਉਦੋਂ ਤੋਂ ਹੀ ਉਹਨੂੰ ਸੁਖਮਨੀ ਸਾਹਿਬ ਜੀ ਦਾ ਪਾਠ, ਜਪਜੀ ਸਾਹਿਬ ਜੀ ਦਾ ਪਾਠ ਸੁਣਾਉਂਦੀਆਂ ਹਨ।
ਹਿੰਦੂ ਮਤ ਦੇ ਵਿੱਚ ਮਾਵਾਂ ਆਪਣੇ ਬੱਚਿਆਂ ਨੂੰ ਰਾਮ ਨਾਮ, ਰਾਧੇ ਰਾਧੇ ਦਾ ਨਾਮ ਜਪਾਉਂਦੀਆਂ ਹਨ। ਮੁਸਲਿਮ ਧਰਮ ਦੇ ਵਿੱਚ ਵੀ ਮੈਂ ਦੇਖਿਆ ਹੈ ਕਿ ਅੱਲਾ ਅੱਲਾ ਦਾ ਨਾਮ ਮਾਵਾਂ ਜਪਾਉਂਦੀਆਂ ਹਨ। ਸੋ ਬਹੁਤ ਇਹ ਧਰਮਾਂ ਤੋਂ ਉੱਪਰ ਉੱਠ ਕੇ ਆਪਾਂ ਗੱਲ ਕਰਦੇ ਹਾਂ, ਉਹ ਮਾਵਾਂ ਹਲੇ ਵੀ ਹੈਗੀਆਂ ਹਨ, ਲੇਕਿਨ ਬਹੁਤ ਬਹੁਤ ਘੱਟ। ਅੱਜ ਜੋ ਮਾਵਾਂ ਹਨ ਉਹ ਬੱਚੇ ਦੇ ਭਵਿੱਖ ਵਾਸਤੇ ਤਾਂ ਫਿਕਰਮੰਦ ਹਨ, ਪਰ ਲੇਕਿਨ ਜਦੋਂ ਬੱਚਾ 9 ਮਹੀਨੇ ਗਰਭ ਵਿੱਚ ਸੀ, ਉਹਨਾਂ ਦੀਆਂ ਕੀਤੀਆਂ ਹੋਈਆਂ ਗਲਤੀਆਂ, ਉਹਨਾਂ ਦਾ ਚਟਪਟਾ ਖਾਧਾ ਹੋਇਆ, ਉਹਨਾਂ ਦਾ ਅਸ਼ਲੀਲ ਦੇਖਾ ਹੋਇਆ ਔਰ ਉਹਨਾਂ ਦਾ ਐਸਾ ਸੰਸਾਰਿਕ ਭਟਕਣਬਾਜ਼ੀ ਵਾਲਾ ਸੁਣਿਆ ਹੋਇਆ, ਬੋਲ ਕਪੋਲ ਬੋਲੇ ਹੋਏ, ਔਰ ਇਹ ਸਾਰਾ ਕੁਛ ਬੱਚੇ 'ਤੇ ਮਾੜਾ ਅਸਰ ਪੈਂਦਾ ਹੈ। ਇਸ ਲਈ ਜਦੋਂ ਬੱਚਾ ਗਰਭ ਵਿੱਚ ਹੋਵੇ, ਮਾਵਾਂ ਨੂੰ ਚਾਹੀਦਾ ਹੈ ਕਿ ਕੋਈ ਵੀ ਗਲਤ ਲਿਟਰੇਚਰ ਨਾ ਪੜ੍ਹੋ, ਕੋਈ ਵੀ ਗਲਤ ਵੀਡੀਓ ਫੋਟੋ ਨਾ ਦੇਖੋ, ਕੋਈ ਵੀ ਗਲਤ ਸੰਗਤ ਨਾ ਕਰੋ। ਤੁਸੀਂ ਆਪਣੇ ਬੱਚੇ ਦਾ ਭਵਿੱਖ ਗਰਭ ਤੋਂ ਹੀ ਬਣਾ ਸਕਦੀ ਹੋ, ਕਿਉਂਕਿ ਮਾਂ ਪਰਮਾਤਮਾ ਤੋਂ ਬਾਅਦ 'ਚ ਅਗਰ ਕੋਈ ਹੈ ਤਾਂ ਮਾਂ ਹੈ, ਜਿਸ ਦੀ ਡਿਊਟੀ ਪਰਮਾਤਮਾ ਨੇ ਲਗਾਈ ਹੈ ਇਸ ਜੀਵ ਦੀ। ਮਾਂ ਚਾਹੇ ਤਾਂ ਆਪਣੇ ਬੱਚੇ ਨੂੰ ਸੰਤ ਬਣਾ ਦੇਵੇ, ਮਾਂ ਚਾਹੇ ਤਾਂ ਆਪਣੇ ਬੱਚੇ ਨੂੰ ਡਾਕੂ ਬਣਾ ਦੇਵੇ। 9 ਮਹੀਨੇ ਦੇ ਦਰਮਿਆਨ ਗਰਭਵਤੀ ਮਾਵਾਂ ਨੂੰ ਚਾਹੀਦਾ ਹੈ ਕਿ ਉਹ ਨਾਮ ਜਪਣ, ਬਾਣੀ ਪੜ੍ਹਨ, ਪ੍ਰਭੂ ਦਾ ਨਾਮ ਜਪਣ, ਸਤ ਸੰਗਤ ਕਰਨ, ਚੰਗਾ ਭੋਜਨ ਖਾਣ, ਤਾਕਤਵਰ ਭੋਜਨ ਖਾਣ ਔਰ ਅਸ਼ਲੀਲਤਾ, ਫੋਟੋ, ਕੋਈ ਮੈਗਜ਼ੀਨ, ਕੋਈ ਫਿਲਮ, ਕੋਈ ਨਾਟਕ ਨਾ ਦੇਖਣ, ਤਾਂ ਜੋ ਬੱਚੇ ਦੀ ਜੋ ਸੁਰਤ ਹੈ ਪਰਮਾਤਮਾ ਨਾਲ ਜੁੜੀ ਰਹਿੰਦੀ ਹੈ। ਇਹਦੇ ਵਿੱਚ ਜੋ ਆਪ ਜੀ ਨੂੰ ਪਹਿਲਾਂ ਦੱਸਿਆ ਗਿਆ ਹੈ, ਇਸ ਵਿੱਚ ਮਾਵਾਂ ਦਾ ਵੀ ਕਸੂਰ ਨਹੀਂ ਹੈ, ਕਿਉਂਕਿ ਜੋ ਸੰਸਾਰਿਕ ਮਾਇਆ ਹੈ ਉਹ ਕਲਯੁਗ ਦੇ ਵਿੱਚ ਬਹੁਤ ਜ਼ਿਆਦਾ ਪ੍ਰਭਾਵਸ਼ਾਲੀ ਹੈ। ਉਹ ਕਰਵਾ ਰਹੀ ਹੈ ਇਹ ਸਾਰਾ ਕੁਛ। ਪਹਿਲਾਂ ਬੱਚਾ ਮਾਂ ਦੇ ਗਰਭ ਵਿੱਚ ਮਹਿਫੂਜ਼ ਹੁੰਦਾ ਸੀ ਇਸ ਸੰਸਾਰਿਕ ਮਾਇਆ ਤੋਂ, ਪਰ ਹੁਣ ਕਲਯੁਗ ਇਤਨਾ ਜ਼ਿਆਦਾ ਪ੍ਰਭਾਵਸ਼ਾਲੀ ਹੋ ਚੁੱਕਾ ਹੈ ਕਿ ਮਾਂ ਦੇ ਗਰਭ ਦੇ ਵਿੱਚ ਵੀ ਹੁਣ ਬੱਚਾ ਮਹਿਫੂਜ਼ ਨਹੀਂ ਹੈ, ਕਿਉਂਕਿ ਬਾਹਰੋਂ ਜੋ ਮਾਇਆ ਮਾਂ ਨੂੰ ਪ੍ਰੇਰਿਤ ਕਰਦੀ ਹੈ ਉਹੀ ਮਾਂ ਕਰਦੀ ਹੈ ਔਰ ਉਹੀ ਬੱਚੇ 'ਤੇ ਅਸਰ ਪੈਣਾ ਹੁੰਦਾ ਹੈ। ਸਾਧ ਸੰਗਤ ਜੀ, ਜਿੱਦਾਂ ਜਿੱਦਾਂ ਸਮਾਂ ਜਨਮ ਦਾ ਨਜ਼ਦੀਕ ਆਉਂਦਾ ਹੈ, ਬੱਚੇ ਦੀਆਂ ਤਕਲੀਫਾਂ ਵੱਧਦੀਆਂ ਜਾਂਦੀਆਂ ਹਨ। ਮਾਂ ਦੇ ਗਰਭ ਵਿੱਚ ਜਗ੍ਹਾ ਥੋੜ੍ਹੀ ਪੈਂਦੀ ਹੈ, ਸਰੀਰ ਦਾ ਆਕਾਰ ਵੱਡਾ ਹੋ ਚੁੱਕਾ ਹੁੰਦਾ ਹੈ।
ਬੱਚਾ ਜੋ ਮਾਂ ਦੇ ਗਰਭ ਵਿੱਚ ਇੱਧਰ ਉੱਧਰ ਘੁੰਮ ਲੈਂਦਾ ਸੀ, ਉਹ ਘੁੰਮਣਾ ਬੰਦ ਹੋ ਜਾਂਦਾ ਹੈ। ਆਖਰਕਾਰ ਉਸ ਨੂੰ ਅਖੀਰਲੇ ਮਹੀਨੇ 8ਵੇਂ ਦੇ ਆਸ-ਪਾਸ ਜਾ ਕੇ ਉਲਟਾ ਲਟਕਣਾ ਪੈਂਦਾ ਹੈ। 7ਵੇਂ ਮਹੀਨੇ ਤੋਂ ਬਾਅਦ ਬੱਚਾ ਇੱਧਰ ਉੱਧਰ ਨਹੀਂ ਘੁੰਮ ਪਾਉਂਦਾ। 8ਵਾਂ ਔਰ 9ਵਾਂ ਮਹੀਨਾ, ਇਹ 2 ਮਹੀਨੇ ਉਲਟੇ ਹੁੰਦੇ ਹਨ, ਜ਼ਿਆਦਾਤਰ 9 ਮਹੀਨੇ। 8ਵੇਂ ਮਹੀਨੇ ਤੱਕ ਬੱਚਾ ਪੁੱਠਾ ਹੋ ਜਾਂਦਾ ਹੈ, ਉਲਟਾ ਹੋ ਜਾਂਦਾ ਹੈ, ਉਸਦਾ ਸਿਰ ਥੱਲੇ ਨੂੰ ਹੋ ਜਾਂਦਾ ਹੈ ਔਰ ਪੈਰ ਉੱਪਰ ਨੂੰ ਹੋ ਜਾਂਦੇ ਹੈ। ਇਹ ਬਹੁਤ ਹੀ ਕਰੜੀ ਸਜ਼ਾ ਹੁੰਦੀ ਹੈ ਉਸ ਵਕਤ। ਇਹ ਤਾਂ ਅਗਰ ਅਨੁਭਵ ਕਰੀਏ ਤਦ ਹੀ ਪਤਾ ਲੱਗ ਸਕਦਾ ਹੈ ਕਿ ਉਲਟੇ ਹੋ ਕੇ ਅਗਰ ਸਾਨੂੰ ਇੱਕ ਘੰਟਾ ਵੀ ਰਹਿਣਾ ਪੈ ਜਾਵੇ ਤਾਂ ਕੀ ਬਣ ਸਕਦਾ ਹੈ। ਸਾਡੇ ਸਰੀਰ ਦਾ ਸਾਰਾ ਖੂਨ ਸਾਡੇ ਦਿਮਾਗ ਵਿੱਚ ਔਰ ਸਾਡੀਆਂ ਅੱਖਾਂ ਵਿੱਚ ਉਤਰ ਆਏਗਾ। ਪਰ ਮਾਂ ਦੇ ਗਰਭ ਵਿੱਚ ਬੱਚੇ ਦੇ ਨਾਲ ਐਸਾ ਕਿਉਂ ਨਹੀਂ ਹੁੰਦਾ? ਪਿਆਰੀ ਸਾਧ ਸੰਗਤ ਜੀ, ਬਹੁਤ ਵੱਡੀ ਤਕਨੀਕ ਹੈ ਜਿੱਥੇ ਤੱਕ ਹੁਣ ਸਾਇੰਸ ਨਹੀਂ ਪਹੁੰਚੀ। ਸ਼ਾਇਦ ਅੱਗੇ ਵੀ ਸਾਇੰਸ ਇੱਥੋਂ ਤੱਕ ਨਾ ਪਹੁੰਚ ਪਾਵੇ, ਕਿਉਂਕਿ ਜੋ ਬੱਚੇ ਦਾ ਮਾਂ ਦੇ ਗਰਭ ਅੰਦਰ ਜੀਵਨ ਹੈ, ਉਹ ਨਾੜੂਏ ਦੇ ਜ਼ਰੀਏ, ਜੋ ਨਾੜੂਆ ਹੈ ਮਾਂ ਦੇ ਨਾਲ ਅਟੈਚ ਹੈ, ਔਰ ਜੋ ਮਾਂ ਸਾਹ ਲੈਂਦੀ ਹੈ, ਜੋ ਮਾਂ ਖਾਂਦੀ ਹੈ, ਜੋ ਮਾਂ ਸੋਚਦੀ ਹੈ, ਜੋ ਮਾਂ ਫੀਲ ਕਰਦੀ ਹੈ, ਜੋ ਸੁਣਦੀ ਹੈ, ਉਹ ਸਾਰਾ ਬੱਚੇ ਤੱਕ ਪਹੁੰਚਦਾ ਹੈ। ਐਸੀ ਤਕਨੀਕ ਸਿਵਾਏ ਪਰਮਾਤਮਾ ਤੋਂ ਕੋਈ ਨਹੀਂ ਬਣਾ ਸਕਦਾ। ਵੱਡੇ ਵੱਡੇ ਸਾਇੰਸਦਾਨਾਂ ਨੇ ਆਪਣਾ ਵਾਹ ਜਹਾਨ ਦੀ ਲਗਾ ਲਈ, ਉਹਨਾਂ ਕੋਲੋਂ ਬਲੱਡ ਨਹੀਂ ਬਣਿਆ, ਸੈੱਲ ਨਹੀਂ ਬਣੇ, ਜੋ ਕਿ ਕੁਦਰਤ ਨੇ ਹਰ ਸਰੀਰ ਦੇ ਅੰਦਰ, ਹਰ ਜੀਵ ਦੇ ਅੰਦਰ ਬਣਾਏ ਹੋਏ ਹਨ। ਕੁਦਰਤ ਦੀ ਰੀਸ ਕੋਈ ਨਹੀਂ ਕਰ ਸਕਦਾ। ਕੁਦਰਤ ਦੀ ਰੀਸ ਜਿਸ ਨੇ ਕੀਤੀ, ਉਹ ਖਤਮ ਹੋ ਗਿਆ। ਸਾਧ ਸੰਗਤ ਜੀ, ਇੱਥੇ ਦੱਸਣਾ ਯੋਗ ਹੈ ਕਿ ਜੋ ਨਾੜੂਆ ਹੈ, ਇਹਦੇ ਵਿੱਚ ਦੋ ਨਾੜੀਆਂ ਹਨ। ਇੱਕ ਨਾੜੀ ਤਾਂ ਉਹ ਹੈ ਜੋ ਮਾਂ ਦੀ ਵੱਲੋਂ ਖਾਧੀ ਗਈ ਖੁਰਾਕ ਬੱਚੇ ਤੱਕ ਪਹੁੰਚਾਉਂਦੀ ਹੈ। ਜੋ ਦੂਸਰੀ ਨਾੜੀ ਹੈ, ਉਹਦੇ ਥੱਲੇ ਇਸ ਨਾੜੂਏ ਦੇ ਥੱਲੇ ਇੱਕ ਬਹੁਤ ਵੱਡਾ ਨਾੜਾਂ ਦਾ ਗੁੱਛਾ ਹੈ, ਜਿੱਥੋਂ 72,000 ਨਾੜੀਆਂ ਦੀ ਜੜ੍ਹ ਦੀ ਸ਼ੁਰੂਆਤ ਹੁੰਦੀ ਹੈ। ਇਹ ਨਾਭੀ ਕਮਲ ਦੇ ਨਾਮ ਤੋਂ ਵੀ ਇਸ ਨੂੰ ਆਪਾਂ ਕਹਿੰਦੇ ਹਾਂ ਔਰ ਇਸ ਨੂੰ ਚੱਕਰਾਂ ਦਾ ਨਾਮ ਵੀ ਦਿੱਤਾ ਗਿਆ ਹੈ, ਨਾਭੀ ਚੱਕਰ ਵੀ ਕਹਿੰਦੇ ਹਨ ਇਹਨੂੰ। ਲੇਕਿਨ ਇਸ ਜੋ ਬਿੰਦੂ ਹੈ, ਜੋ ਨਾਭੀ ਬਿੰਦੂ ਹੈ, ਇਹ ਬਹੁਤ ਹੀ ਸ਼ਕਤੀਸ਼ਾਲੀ ਪੁਆਇੰਟ ਹੈ। ਆਉਣ ਵਾਲੇ ਸਮੇਂ ਵਿੱਚ ਆਪਾਂ ਇਸ ਦੇ ਉੱਤੇ ਵੀ ਵਿਚਾਰਾਂ ਕਰਾਂਗੇ ਕਿ ਅਧਿਆਤਮਿਕ ਮਤ ਵਿੱਚ ਨਾਭੀ ਦਾ ਔਰ ਇਹਨਾਂ 72,000 ਨਾੜੀਆਂ ਦਾ ਔਰ ਇੱਥੇ ਜੋ ਨਾੜੂਆ ਹੈ ਇਸ ਦਾ ਕੀ ਯੋਗਦਾਨ ਹੈ ਸਾਡੇ ਅਧਿਆਤਮਿਕ ਸਫ਼ਰ ਦੇ ਵਿੱਚ। ਇਸ ਨਾੜੂਏ ਦੇ ਜ਼ਰੀਏ ਹੀ ਸਾਡੀ ਬੱਚੇ ਦੀ ਜੋ ਸੁਰਤ ਹੁੰਦੀ ਹੈ ਉਹ ਪਰਮਾਤਮਾ ਨਾਲ ਜੁੜੀ ਹੋਈ ਹੁੰਦੀ ਹੈ ਔਰ ਅਸੀਂ ਪਰਮਾਤਮਾ ਦਾ ਹੀ ਰੂਪ ਹੁੰਦੇ ਹਾਂ। ਪਿਆਰੀ ਸਾਧ ਸੰਗਤ ਜੀ, ਆਪ ਜੀ ਦੇ ਧਿਆਨ ਵਿੱਚ ਇਸ ਗੱਲ ਨੂੰ ਲਿਆਉਣਾ ਬਹੁਤ ਜ਼ਰੂਰੀ ਹੈ ਕਿ ਜੋ ਵੀ ਸੰਸਾਰ ਦੇ ਉੱਤੇ ਬਾਹਰ ਅਸੀਂ ਦੇਖ ਰਹੇ ਹਾਂ, ਪਰਮਾਤਮਾ ਨੇ 9 ਮਹੀਨੇ ਦੇ ਦਰਮਿਆਨ ਜੋ ਵੀ ਕਾਰਜ ਅੰਦਰ ਸੈੱਲਾਂ ਕੋਲੋਂ ਕਰਵਾਇਆ ਹੈ ਔਰ ਜੋ ਵੀ ਉਸਨੇ ਆਪਣੀ ਕਲਾ ਵਰਤਾਈ ਹੈ, ਉਹਦੇ ਵਿੱਚ ਜੋ ਵੀ ਸੰਸਾਰ ਵਿੱਚ ਅਸੀਂ ਬਾਹਰ ਦੇਖ ਰਹੇ ਹਾਂ ਉਹ ਸਾਰਾ ਕੁਝ ਸਾਡੇ ਅੰਦਰ ਰੱਖ ਦਿੱਤਾ ਗਿਆ ਹੈ। ਤੁਲਨਾ ਦੇ ਤੌਰ 'ਤੇ ਆਉਣ ਵਾਲੇ ਸਮੇਂ ਵਿੱਚ ਦਾਸ ਸਰੀਰ ਦੇ ਇੱਕ ਇੱਕ ਅੰਗ ਦੇ ਉੱਤੇ ਵਿਚਾਰ ਕਰੇਗਾ, ਇੱਕ ਇੱਕ ਅੰਦਰੂਨੀ ਪਾਰਟ ਲਏਗਾ ਔਰ ਸੰਸਾਰ ਦੀ ਇੱਕ ਇੱਕ ਵਸਤੂ ਲਏਗਾ। ਉਹਦੇ ਵਿੱਚ ਦਾਸ ਨੂੰ ਜੋ ਅਕਾਲ ਪੁਰਖ ਵਾਹਿਗੁਰੂ ਨੇ ਗਿਆਨ ਬਖਸ਼ਿਸ਼ ਕੀਤਾ ਹੈ ਉਸ ਦੇ ਨਾਲ ਕੰਪੈਰੀਜ਼ਨ ਕੀਤਾ ਜਾਏਗਾ ਔਰ ਫਿਰ ਉਸ ਤੋਂ ਬਾਅਦ ਵਿੱਚ ਗੁਰਬਾਣੀ ਗੁਰੂ ਦਾ ਬੱਟਾ ਪਾ ਕੇ ਉਸ ਨੂੰ ਨਾਪਿਆ ਜਾਏਗਾ ਔਰ ਉਹ ਬਰਾਬਰ ਆਏਗਾ ਔਰ ਉੱਥੇ ਭਗਤ ਪੀਪਾ ਜੀ ਦਾ ਬਚਨ ਸੱਚ ਹੁੰਦਾ ਹੋਇਆ ਨਜ਼ਰ ਆਵੇਗਾ ਕਿ ਜੋ ਬ੍ਰਹਮੰਡੇ ਸੋਹੀ ਪਿੰਡੇ, ਜੋ ਖੋਜੇ ਸੋ ਪਾਵੇ। ਸੋ ਪਿਆਰੀ ਸਾਧ ਸੰਗਤ ਜੀ, ਇਹ ਜੋ ਸਰੀਰ ਹੈ 9 ਮਹੀਨੇ ਦੇ ਵਿੱਚ ਸੰਸਾਰ ਔਰ ਸਰੀਰ ਇੱਕ ਰੂਪ ਹੋ ਜਾਂਦੇ ਹਨ ਔਰ ਸਾਡੀ ਲਿਵ ਪਰਮਾਤਮਾ ਨਾਲ ਜੁੜੀ ਹੋਈ ਹੁੰਦੀ ਹੈ। ਲੇਕਿਨ ਜਦੋਂ 9 ਮਹੀਨੇ ਪੂਰੇ ਹੋ ਜਾਂਦੇ ਹਨ, ਬੱਚੇ ਦੇ ਜਨਮ ਦਾ ਸਮਾਂ ਆ ਜਾਂਦਾ ਹੈ, ਤਾਂ ਬੱਚੇ ਦਾ ਜਨਮ ਨਾਰਮਲ ਤਰੀਕੇ ਦੇ ਨਾਲ, ਪਹਿਲਾਂ ਬਹੁਤ ਜ਼ਿਆਦਾ ਬੱਚੇ ਨਾਰਮਲ ਤਰੀਕੇ ਦੇ ਨਾਲ ਪੈਦਾ ਹੁੰਦੇ ਸਨ, ਪਰ ਹੁਣ ਡਾਕਟਰਾਂ ਦੇ ਅੰਦਰ ਕਈ ਪ੍ਰਕਾਰ ਦੇ ਲਾਲਚ ਆਉਣ ਕਾਰਨ ਬੱਚੇ ਦਾ ਜਨਮ ਸਮੇਂ ਤੋਂ ਪਹਿਲਾਂ ਵੀ ਕਰਵਾ ਦਿੱਤਾ ਜਾਂਦਾ ਹੈ ਔਰ ਜੇਕਰ ਨਾਰਮਲ ਕੇਸ ਹੋਣਾ ਵੀ ਹੁੰਦਾ ਹੈ ਤਦ ਵੀ ਉਹਨਾਂ ਨੂੰ ਆਪਰੇਸ਼ਨ ਹੀ ਦੱਸਿਆ ਜਾਂਦਾ ਹੈ। ਇਹ ਜੋ ਕਾਰਜ ਹੈ ਡਾਕਟਰਾਂ ਦਾ, ਇਹ ਪ੍ਰਕਿਰਤੀ ਦੇ ਉਲਟ ਹੈ, ਕਿਉਂਕਿ ਜੋ ਜਨਮ ਦਾ ਸਮਾਂ ਔਰ ਸਥਾਨ ਹੈ ਉਹ ਨਿਯਮ ਦੇ ਮੁਤਾਬਕ ਬਦਲ ਦਿੱਤਾ ਗਿਆ। ਨਾ ਤਾਂ ਜਿੱਥੋਂ ਅਸੀਂ ਜਨਮ ਲੈਣਾ ਸੀ ਉੱਥੋਂ ਜਨਮ ਹੋਇਆ ਤੇ ਨਾ ਜਿਸ ਸਮੇਂ ਤੇ ਸਾਡਾ ਜਨਮ ਹੋਣਾ ਸੀ ਬੱਚੇ ਦਾ, ਨਾ ਉਸ ਸਮੇਂ ਤੇ ਜਨਮ ਹੋਇਆ। ਸੋ ਪ੍ਰਕਿਰਤੀ ਦੇ ਨਾਲ ਅਸੀਂ ਛੇੜਛਾੜ ਬੱਚੇ ਦੇ ਜਨਮ ਦੇ ਟਾਈਮ ਤੇ ਹੀ ਕਰ ਦਿੱਤੀ, ਚਾਹੇ ਉਹ ਡਾਕਟਰਾਂ ਨੇ ਹੀ ਕੀਤੀ। ਸਾਡੇ ਅੰਦਰ ਇੱਕ ਐਸਾ ਡਰ ਪਾ ਦਿੱਤਾ ਜਾਂਦਾ ਹੈ ਕਿ ਅਸੀਂ ਉਸ ਵਕਤ ਫੈਸਲਾ ਲੈਣ ਤੋਂ ਮਜਬੂਰ ਹੋ ਜਾਂਦੇ ਹਾਂ ਕਿ ਅਸੀਂ ਕੀ ਕਰੀਏ। ਠੀਕ ਹੈ, ਮੰਨਿਆ ਜਾ ਸਕਦਾ ਹੈ 1 ਤੋਂ 2 ਕੇਸ, 10 ਕੇਸ ਹੋ ਸਕਦੇ ਹਨ 100 ਵਿੱਚੋਂ, ਜਿਹੜੇ ਕਿ ਖਤਰੇ ਵਾਲੀ ਗੱਲ ਦੇਖ ਕੇ ਬੱਚੇ ਦਾ ਜਨਮ ਆਪਰੇਸ਼ਨ ਨਾਲ ਕਰਵਾਇਆ ਜਾਣਾ ਜ਼ਰੂਰੀ ਹੈ। ਪਰ ਜ਼ਿਆਦਾਤਰ ਹੋਸਪਿਟਲਾਂ ਦੇ ਵਿੱਚ ਇਹ ਡਰ ਦਾ ਮਾਹੌਲ ਬਣਾ ਕੇ ਔਰਤਾਂ ਦੇ ਪੇਟ ਪਾੜ ਦਿੱਤੇ ਜਾਂਦੇ ਹਨ ਔਰ ਰੀੜ੍ਹ ਦੀ ਹੱਡੀ ਵਿੱਚ 2.5-2.5 ਇੰਚ ਦੀਆਂ ਸੂਈਆਂ ਲਗਾ ਕੇ ਉਹਨਾਂ ਨੂੰ ਜ਼ਿੰਦਗੀ ਭਰ ਦੇ ਲਈ ਰੋਗੀ ਕਰ ਦਿੱਤਾ ਜਾਂਦਾ ਹੈ। ਪਿਆਰੀ ਸਾਧ ਸੰਗਤ ਜੀ, ਸਾਰੇ ਡਾਕਟਰ ਇੱਕੋ ਜਿਹੇ ਨਹੀਂ ਹੁੰਦੇ। ਬਹੁਤ ਸਾਰੇ ਡਾਕਟਰ ਹੱਕ ਹਲਾਲ ਦੀ ਖਾਂਦੇ ਹਨ ਔਰ ਰੱਬ ਦਾ ਰੂਪ ਹਨ, ਪਰ ਕਈ ਡਾਕਟਰ ਇਸ ਸੰਸਾਰ ਤੇ ਉਹਨਾਂ ਦਾ ਸਰੀਰ ਇਨਸਾਨਾਂ ਵਾਲਾ ਜ਼ਰੂਰ ਹੈ, ਪਰ ਆਏ ਉਹ ਜ਼ਰੂਰ ਕਿਸੇ ਪ੍ਰੇਤ ਜੂਨੀ ਵਿੱਚੋਂ ਹੀ ਹਨ, ਕਿਉਂਕਿ ਉਹਨਾਂ ਦੇ ਅੰਦਰ ਦਇਆ ਧਰਮ ਨਹੀਂ ਹੈ। ਇਹ ਸ਼ਬਦ ਮੈਂ ਤਾਂ ਬੋਲਿਆ ਹੈ ਕਿਉਂਕਿ ਦਾਸ ਦੀ ਜ਼ਿੰਦਗੀ ਵਿੱਚ ਇਹ ਘਟਨਾ ਵਾਪਰ ਚੁੱਕੀ ਹੈ ਔਰ ਮੇਰੇ ਕੋਲ ਇਸ ਦੇ ਸਬੂਤ ਹਨ ਕਿ ਜੇਕਰ ਮੈਨੂੰ ਸਾਬਤ ਕਰਨਾ ਵੀ ਪਵੇ ਕਿ ਹਾਂ ਇੱਥੇ ਗਲਤ ਕਿੱਦਾਂ ਹੋਇਆ ਤਾਂ ਮੈਂ ਕਰ ਸਕਦਾ ਹਾਂ। ਪਿਆਰੀ ਸਾਧ ਸੰਗਤ ਜੀ, ਮਾਫ ਕਰਨਾ, ਗੱਲ ਥੋੜ੍ਹੀ ਜਿਹੀ ਹੋਰ ਪਾਸੇ ਚਲੀ ਗਈ, ਲੇਕਿਨ ਸਜੇਰੀਅਨ ਕੇਸ ਜੋ ਹਨ, ਜੋ ਬੱਚੇ ਦਾ ਜਨਮ ਹੈ, ਜਦੋਂ ਨਾਰਮਲ ਤਰੀਕੇ ਦੇ ਨਾਲ ਹੁੰਦਾ ਹੈ ਤਾਂ ਪਿਆਰੀ ਸਾਧ ਸੰਗਤ ਜੀ, ਉਸ ਵਕਤ ਬੱਚੇ ਤੇ ਮਾਂ ਨੂੰ ਜਿੱਦਾਂ ਕਿ 100 ਬਿੱਛੂ ਡੰਗ ਮਾਰਦੇ ਹਨ, ਇਤਨੀ ਤਕਲੀਫ ਹੁੰਦੀ ਹੈ। ਇੱਕ ਬਿੱਛੂ ਜੇ ਡੰਗ ਮਾਰ ਦੇਵੇ ਤਾਂ ਬੰਦਾ ਮੱਛੀ ਵਾਂਗ ਤੜਫਣ ਲੱਗ ਜਾਂਦਾ ਹੈ। 100 ਬਿੱਛੂ ਡੰਗ ਮਾਰੇ ਤਾਂ ਕੀ ਹੋਵੇਗਾ? ਸੋ 100 ਬਿੱਛੂਆਂ ਦੇ ਡੰਗ ਦੇ ਬਰਾਬਰ ਮਾਂ ਨੂੰ ਤਕਲੀਫ ਹੁੰਦੀ ਹੈ ਔਰ 100 ਬਿੱਛੂਆਂ ਦੇ ਡੰਗ ਦੇ ਬਰਾਬਰ ਬੱਚੇ ਨੂੰ ਤਕਲੀਫ ਹੁੰਦੀ ਹੈ ਜਨਮ ਦੇ ਟਾਈਮ। ਇਸ ਲਈ ਆਪਣੀ ਸੁਰਤ ਗਵਾ ਬੈਠਦਾ ਹੈ, ਬੇਹੋਸ਼ ਹੋ ਜਾਂਦਾ ਹੈ ਜਨਮ ਦੇ ਟਾਈਮ ਤੇ। ਡਾਕਟਰ ਇਸ ਦੀ ਪਿੱਠ ਥਾਪੜਦੇ ਹਨ, ਇਸ ਨੂੰ ਪੁੱਠਾ ਕਰਦੇ ਹਨ, ਇਸ ਦੀ ਧੜਕਣ ਨੂੰ ਚੈੱਕ ਕਰਦੇ ਹਨ, ਤਰ੍ਹਾਂ ਤਰ੍ਹਾਂ ਦੀਆਂ ਉਪਰਾਲੇ ਕੀਤੇ ਜਾਂਦੇ ਹਨ ਕਿ ਬੱਚੇ ਦਾ ਸਾਹ ਚੱਲ ਪਵੇ।
ਉਸ ਦਰਮਿਆਨ ਜਦੋਂ ਬਾਰ-ਬਾਰ ਪਿੱਠ ਥਾਪੜੀ ਜਾਂਦੀ ਹੈ ਤਾਂ ਇਸ ਨੂੰ ਸੰਸਾਰ ਦੇ ਵਿੱਚ ਆਉਣ ਦਾ ਅਹਿਸਾਸ ਹੁੰਦਾ ਹੈ। ਜਿੱਦਾਂ ਹੀ ਅਹਿਸਾਸ ਹੁੰਦਾ ਹੈ, ਹਲਕੀਆਂ ਜਿਹੀਆਂ ਅੱਖਾਂ ਖੋਲ੍ਹਦਾ ਹੈ ਤਾਂ ਇਸ ਦੀ ਚੰਘਿਆੜ ਨਿਕਲ ਜਾਂਦੀ ਹੈ, ਇਸ ਦੀਆਂ ਚੀਕਾਂ ਨਿਕਲ ਜਾਂਦੀਆਂ ਹਨ, ਕਿਉਂਕਿ ਉਹ ਨਾ ਤਾਂ ਆਨੰਦ ਸੀ, ਨਾ ਆਨੰਦ ਹੁੰਦਾ ਹੈ, ਨਾ ਉਸ ਵਕਤ ਪਰਮਾਤਮਾ ਦੇ ਦਰਸ਼ਨ ਹੁੰਦੇ ਹਨ, ਨਾ ਉਹ ਲਿਵ ਹੁੰਦੀ ਹੈ। ਸੋ ਗੁਰੂ ਮਹਾਰਾਜ ਜੀ ਨੇ ਉਸ ਸਮੇਂ ਵੀ ਇੱਕ ਬਹੁਤ ਹੀ ਪਿਆਰਾ ਸ਼ਬਦ ਸਾਨੂੰ ਸਮਝਾਉਣ ਵਾਸਤੇ ਕੀਤਾ ਹੈ। ਲਿਵ ਛੁੜਕੀ ਲਗੀ ਤ੍ਰਿਸ਼ਨਾ, ਮਾਇਆ ਅਮਰ ਵਰਤਾਇਆ। ਜਨਮ ਲੈਂਦੀ ਸਾਰ ਹੀ ਮਾਇਆ ਦਾ ਪ੍ਰਭਾਵ ਇਸ ਬੱਚੇ ਤੇ ਪੈਣਾ ਸ਼ੁਰੂ ਹੋ ਜਾਂਦਾ ਹੈ। ਬਸ ਫਿਰ ਕਿਆ, ਜੋ ਪਿੱਛੇ ਦਾ ਸਫ਼ਰ ਹੈ ਉਹ ਸਾਰਾ ਭੁੱਲ ਜਾਂਦਾ ਹੈ। ਲੇਕਿਨ ਇਹ ਵੀ ਨਹੀਂ ਕਿ ਜਦੋਂ ਜਨਮ ਹੁੰਦਾ ਹੈ ਜਦੇ ਹੀ ਸਾਰਾ ਕੁਝ ਭੁੱਲ ਜਾਂਦਾ ਹੈ, ਹੌਲੀ ਹੌਲੀ ਭੁੱਲਦਾ ਹੈ। ਜਦੋਂ ਰਾਤ ਹੁੰਦੀ ਹੈ ਰੋਂਦਾ ਹੈ, ਇਕੱਲਾਪਨ ਮਹਿਸੂਸ ਕਰਦਾ ਹੈ, ਬਹੁਤ ਕੁਛ ਹੁੰਦਾ ਹੈ ਅੰਦਰ, ਲੇਕਿਨ ਕੋਈ ਸੁਣਨ ਵਾਲਾ ਨਹੀਂ। ਕਦੇ ਆ ਕੇ ਮਾਂ ਚੱਕ ਲੈਂਦੀ ਹੈ, ਉਹ ਛਾਤੀ ਨਾਲ ਲਾ ਲੈਂਦੀ ਹੈ, ਮੂੰਹ ਵਿੱਚ ਦੁੱਧ ਪਾ ਦਿੰਦੀ ਹੈ। ਕਦੇ ਦਾਦੀ ਆ ਕੇ ਚੱਕ ਲੈਂਦੀ ਹੈ, ਕਦੇ ਪਿਤਾ ਆ ਕੇ ਚੱਕ ਲੈਂਦਾ ਹੈ, ਕਦੇ ਭੂਆ ਚੱਕ ਲੈਂਦੀਆਂ ਹਨ। ਉਸ ਚੱਕ ਚਕਈਏ ਦੇ ਵਿੱਚ ਹੀ ਜੋ ਉਸ ਵਕਤ ਉਸ ਦੀ ਬਿਰਤੀ ਤੋੜਨ ਦੇ ਵਿੱਚ ਬਹੁਤ ਜ਼ਿਆਦਾ ਯੋਗਦਾਨ ਅਦਾ ਕਰਦੀਆਂ ਹਨ। ਇਹ ਜੋ ਸਮਾਂ ਹੁੰਦਾ ਹੈ ਜਨਮ ਤੋਂ ਬਾਅਦ ਦਾ ਵੀ ਕੁਛ ਦਿਨ, ਕੁਛ ਮਹੀਨੇ ਕਹਿ ਸਕਦੇ ਹਾਂ ਆਪਾਂ, ਇਹ ਵੀ ਬਹੁਤ ਜ਼ਿਆਦਾ ਮਤਲਬ ਦੁਖਦਾਈ ਹੁੰਦੇ ਨੇ। ਦੁਨੀਆ ਦੇ ਲਈ ਸੁੱਖ ਹੁੰਦਾ ਹੈ, ਰਿਸ਼ਤਿਆਂ ਲਈ ਮੁੰਡਾ ਹੋਇਆ, ਕੁੜੀ ਹੋਈ ਆ, ਵਧਾਈਆਂ ਜੀ, ਵਧਾਈਆਂ, ਵਧਾਈਆਂ ਸਾਧ ਸੰਗਤ ਜੀ। ਲੇਕਿਨ ਜਿਹੜੀ ਜੀਵ ਆਤਮਾ ਦੀ ਅੰਦਰੋਂ ਦੁਰਦਸ਼ਾ ਹੋਈ ਹੁੰਦੀ ਹੈ, ਉਹ ਇੰਨਾ ਕੁ ਜ਼ਿਆਦਾ ਅੰਦਰੋਂ ਆਪਣੇ ਉਸ ਆਨੰਦ ਨੂੰ ਖੋਣ ਦਾ ਦੁੱਖ ਪਾ ਰਿਹਾ ਹੁੰਦਾ ਹੈ, ਉਸ ਪ੍ਰਕਾਸ਼ ਤੋਂ ਦੂਰ ਹੋ ਚੁੱਕਿਆ ਹੁੰਦਾ ਹੈ, ਉਹ ਅਨਹਦ ਰਾਗ ਤੋਂ ਦੂਰ ਹੋ ਚੁੱਕਿਆ ਹੁੰਦਾ ਹੈ। ਹੌਲੀ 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 ਜੋ ਮਾਇਆ ਹੈ ਉਹ ਆਪਣਾ ਸਾਰੇ ਸਰੀਰ ਤੇ ਇਸ ਇਨਸਾਨੀ ਜੀਵਨ ਦੇ ਉੱਤੇ ਕਬਜ਼ਾ ਕਰ ਲੈਂਦੀ ਹੈ। ਪਿਆਰੀ ਸਾਧ ਸੰਗਤ ਜੀ, ਜਨਮ ਤੱਕ ਦਾ ਜੋ ਸਫ਼ਰ ਹੈ ਉਹ ਅੱਜ ਆਪਾਂ ਸਾਰਿਆਂ ਨੇ ਸਰਵਣ ਕੀਤਾ। ਸਿੱਖਣਾ ਹੈ ਕਿ ਅਸੀਂ ਕੀ ਸੀ ਔਰ ਅਸੀਂ ਕੀ ਬਣ ਗਏ। ਸਾਡਾ ਸਰੂਪ ਅਸਲੀ ਕੀ ਸੀ ਅਸੀਂ ਭੁੱਲ ਗਏ, ਅਸੀਂ ਕੌਣ ਹਾਂ ਅਸੀਂ ਇਹ ਵੀ ਭੁੱਲ ਗਏ ਇਸ ਸੰਸਾਰ ਵਿੱਚ ਆ ਕੇ। ਸੋ ਸਮਾਂ ਬੜਾ ਬਲਵਾਨ ਹੈ, ਜਿੱਦਾਂ ਜਿੱਦਾਂ ਜੀਵਨ ਅੱਗੇ ਤੁਰੇਗਾ ਇਹ ਵਿਚਾਰਾਂ ਵੀ ਅੱਗੇ ਤੁਰਦੀਆਂ ਰਹਿਣਗੀਆਂ। ਸੋ ਅੱਜ ਦੀਆਂ ਵਿਚਾਰਾਂ ਨੂੰ ਆਪਾਂ ਇੱਥੇ ਵਿਰਾਮ ਦਿੰਦੇ ਹਾਂ।
ਸੋ ਦਾਸ ਤੋਂ ਕੋਈ ਗਲਤੀ ਭੁੱਲ ਚੁੱਕ ਹੋ ਗਈ ਹੋਵੇ ਤਾਂ ਮਾਫ ਕਰ ਦੇਣਾ। ਗੁਰੂ ਪਾਤਸ਼ਾਹ ਜੀ ਬਖਸ਼ਣਯੋਗ ਹਨ, ਇਹ ਸਭ ਉਹਨਾਂ ਦੀ ਕਿਰਪਾ ਹੈ। ਸੋ ਬਹੁਤ ਹੀ ਬਹੁਤ ਧੰਨਵਾਦ। ਫਤਿਹ ਦੀ ਸਾਂਝ ਪਾਓ। ਅਗਲੀ ਵਾਰ ਫਿਰ ਦਰਸ਼ਨ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।